ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ Rahul Gandhi ਦਾ ਇੱਕ ਬਿਆਨ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ ਸਿੱਖ ਦੰਗਿਆਂ ਨੂੰ ਲੈ ਕੇ। ਜੀ ਹਾਂ, ਚੁਰਾਸੀ ਦੇ ਦੰਗਿਆਂ ਨੂੰ ਲੈ ਕੇ ਇੱਕ ਬਿਆਨ ਜਿਹੜਾ Rahul Gandhi ਦੇ ਵੱਲੋਂ ਦਿੱਤਾ ਗਿਆ। ਉਹਨਾਂ ਕਿਹਾ ਹੈ ਕਿ ਉਹ ਗਲਤੀ ਸੀ ਔਰ ਮੈਂ ਇਸ ਗਲਤੀ ਨੂੰ ਮੰਨਦਾ ਹਾਂ। ਮੈਂ ਜਨਤਕ ਤੌਰ ਤੇ ਜੋ ਅੱਸੀ ਦੇ ਦਹਾਕੇ ਦੇ ਵਿੱਚ ਹੋਇਆ, ਸਿੱਖਾਂ ਦੇ ਨਾਲ ਚੁਰਾਸੀ ਵਾਲਾ ਕਤਲੇਆਮ ਹੋਇਆ, ਮੈਂ ਉਦੋਂ ਨਹੀਂ ਸੀਗਾ, ਪਰ ਮੈਂ ਐਜ਼ ਆ ਕਾਂਗਰਸ ਦਾ ਇੱਕ ਵਿਰੋਧੀ ਧਿਰ ਦਾ ਨੇਤਾ ਹੋਣ ਦੇ ਨਾਤੇ ਮੈਂ ਉਸ ਗਲਤੀ ਨੂੰ ਮੰਨਦਾ ਹਾਂ ਔਰ ਮੈਂ ਖੁਸ਼ ਹਾਂ ਕਿ ਮੈਂ ਉਹ ਗਲਤੀ ਮੰਨੀ ਹੈ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੌਰੇ ਤੇ ਨੇ Rahul Gandhi, ਵਿਰੋਧੀ ਧਿਰ ਦੇ ਨੇਤਾ, ਔਰ ਇੱਕ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੁੰਦੇ ਨੇ ਤਾਂ ਉੱਥੇ ਉਹਨਾਂ ਨੂੰ ਬੱਚਿਆਂ ਦੇ ਵੱਲੋਂ ਸਵਾਲ ਪੁੱਛੇ ਜਾਂਦੇ ਨੇ। ਜੀ ਹਾਂ, ਔਰ ਇੱਕ ਸਿੱਖ ਵਿਦਿਆਰਥੀ ਦੇ ਵੱਲੋਂ ਉੱਨੀ ਸੌ ਚੁਰਾਸੀ ਦੰਗਿਆਂ ਨੂੰ ਲੈ ਕੇ ਤੇ ਸਿੱਖਾਂ ਨੂੰ ਲੈ ਕੇ Rahul Gandhi ਤੋਂ ਇੱਕ ਸਵਾਲ ਪੁੱਛਿਆ ਜਾਂਦਾ ਹੈ। ਸਿੱਖ ਵਿਦਿਆਰਥੀ ਨੇ Rahul Gandhi ਨੂੰ ਇਹ ਸਵਾਲ ਕੀਤਾ ਕਿ ਜਦੋਂ ਭਾਰਤ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਉਦੋਂ ਸਿੱਖਾਂ ਨੂੰ ਕੜਾ ਪਾਉਣਾ ਔਰ ਪੱਗ ਬੰਨਣੀ ਇਹ ਤੋਂ ਵੀ ਮਨਾਹੀ ਸੀ, ਜਿਹੜੀ ਗੱਲ ਕਾਂਗਰਸ ਕਰਦੀ ਰਹੀ ਹੈ ਆਜ਼ਾਦੀ ਦੇ ਪ੍ਰਗਟਾਵੇ ਦੀ, ਔਰ ਉਦੋਂ ਸਾਨੂੰ ਇਸ ਆਜ਼ਾਦੀ ਦੇ ਪ੍ਰਗਟਾਵੇ ਦੀ ਮਨਾਹੀ ਸੀਗੀ, ਉਦੋਂ ਖੁੱਲ੍ਹ ਕੇ ਜਿਉਣ ਨਹੀਂ ਦਿੱਤਾ ਗਿਆ। ਔਰ ਤੁਹਾਡੇ ਸਮੇਂ ਦੇ ਵਿੱਚ ਅੱਸੀ ਦੇ ਦਹਾਕੇ ਦੇ ਵਿੱਚ ਚੁਰਾਸੀ ਕਤਲੇਆਮ ਹੋਇਆ, ਸਿੱਖਾਂ ਨੂੰ ਮਾਰਿਆ ਗਿਆ, ਉਹ ਚੁਰਾਸੀ ਦੇ ਜਿਹੜੇ ਦੰਗੇ ਨੇ, ਔਰ ਸੱਜਣ ਕੁਮਾਰ ਵਰਗੇ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਜਿਹੜੀ ਹੈ ਕਾਂਗਰਸ ਪਾਰਟੀ ਨੇ ਕੀਤੀ ਹੈ। ਇਹ ਬਕਾਇਦਾ ਸਿੱਖ ਵਿਦਿਆਰਥੀ ਦੇ ਵੱਲੋਂ ਸਵਾਲ Rahul Gandhi ਨੂੰ ਕੀਤਾ ਗਿਆ ਕਿ ਸੱਜਣ ਕੁਮਾਰ ਵਰਗੇ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਾਂਗਰਸ ਪਾਰਟੀ ਕਰਦੀ ਰਹੀ ਹੈ ਔਰ ਜੋ ਸਿੱਖਾਂ ਦੇ ਨਾਲ ਕੀਤਾ ਉਹ ਕਾਂਗਰਸ ਪਾਰਟੀ ਨੇ ਗਲਤ ਕੀਤਾ, ਜਿਹੜਾ ਦੰਗੇ ਹੋਏ। ਇਸ ਤਰੀਕੇ ਦਾ ਸਵਾਲ ਸਿੱਖ ਵਿਦਿਆਰਥੀ ਨੇ Rahul Gandhi ਨੂੰ ਹੁਣਾਂ ਨੂੰ ਕੀਤਾ ਤਾਂ Rahul Gandhi ਹੁਣਾਂ ਨੇ ਇਹ ਜਵਾਬ ਦਿੱਤਾ ਕਿ ਜੋ ਵੀ ਹੋਇਆ ਅੱਸੀ ਦੇ ਦਹਾਕੇ ਦੇ ਵਿੱਚ ਜੋ ਕੁਝ ਵੀ ਹੋਇਆ ਮੈਂ ਉਦੋਂ ਨਹੀਂ ਸੀਗਾ, ਪਰ ਜੋ ਵੀ ਦੰਗੇ ਹੋਏ ਉਹ ਗਲਤ ਸੀ, ਉਹ ਅਸੀਂ ਗਲਤੀ ਮੰਨਦੇ ਹਾਂ। ਇਹ Rahul Gandhi ਹੁਣਾਂ ਨੇ ਬਿਆਨ ਖੁਦ ਦਿੱਤਾ ਹੈ। ਸੋਸ਼ਲ ਮੀਡੀਆ ਤੇ ਲਗਾਤਾਰ ਇਹ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਇੱਕ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ Rahul Gandhi ਜਾਂਦੇ ਨੇ, ਜਿੱਥੇ ਉਹਨਾਂ ਨੂੰ ਸਿੱਖ ਵਿਦਿਆਰਥੀ ਨੇ ਇਹ ਸਵਾਲ ਕੀਤਾ ਤਾਂ Rahul Gandhi ਨੇ ਕਿਹਾ ਕਿ ਜੋ ਕੁਝ ਵੀ ਗਲਤੀਆਂ ਕਾਂਗਰਸ ਪਾਰਟੀ ਤੋਂ ਹੋਈਆਂ ਨੇ, ਵਿਰੋਧੀ ਧਿਰ ਦਾ ਨੇਤਾ ਹੋਣ ਦੇ ਨਾਤੇ, ਕਾਂਗਰਸ ਪਾਰਟੀ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਗਲਤੀ ਮੰਨਦਾ ਹਾਂ। ਉਹ ਸਾਰੀਆਂ ਗਲਤੀਆਂ ਦੀ ਜਿਹੜੀਆਂ ਅੱਸੀ ਦੇ ਦਹਾਕੇ ਦੇ ਵਿੱਚ ਹੋਈਆਂ ਹੈ, ਮੈਂ ਜਨਤਕ ਤੌਰ ਤੇ ਉਸ ਨੂੰ ਕਹਿੰਦਾ ਹਾਂ ਕਿ ਉਹ ਉਹ ਗਲਤੀ ਜਿਹੜੀ ਹੈ ਸੀਗੀ ਔਰ ਉਸ ਚੀਜ਼ ਨੂੰ Rahul Gandhi ਨੇ ਗਲਤ ਮੰਨਿਆ ਹੈ। ਔਰ ਬਕਾਇਦਾ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਭਾਰਤ ਦੇ ਵਿੱਚ ਸਿੱਖ ਨੇ, ਮੇਰੇ ਉਹਨਾਂ ਦੇ ਨਾਲ ਬਹੁਤ ਵਧੀਆ ਸਬੰਧ ਨੇ, ਮੈਂ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਜਾਂਦਾ ਰਹਿੰਦਾ ਹਾਂ ਔਰ ਮੇਰੇ ਭਾਰਤ ਦੇ ਵਿੱਚ ਜਿਹੜੇ ਸਿੱਖ ਨੇ ਉਹਨਾਂ ਦੇ ਨਾਲ ਬਹੁਤ ਵਧੀਆ ਸਬੰਧ ਨੇ। ਇਹ ਵੀ Rahul Gandhi ਹੁਣਾਂ ਨੇ ਕਿਹਾ ਹੈ। ਪਰ ਨਾਲ ਦੀ ਨਾਲ ਉਹਨਾਂ ਨੇ ਇੱਕ ਗੱਲ ਇਹ ਵੀ ਕਹੀ ਹੈ ਕਿ ਜੋ ਚੁਰਾਸੀ ਦੇ ਵਿੱਚ ਹੋਇਆ, ਜੋ ਅੱਸੀ ਦੇ ਦਹਾਕੇ ਦੇ ਵਿੱਚ ਹੋਇਆ, ਉਹ ਗਲਤ ਸੀਗਾ ਔਰ ਜਿਹੜਾ ਸਿੱਖ ਵਿਦਿਆਰਥੀ ਨੇ ਕਿਹਾ ਸੀਗਾ ਕਿ ਸਿੱਖਾਂ ਦੇ ਨਾਲ ਗਲਤ ਕੀਤਾ, ਤਾਂ Rahul Gandhi ਨੇ ਕਿਹਾ ਕਿ ਮੈਂ ਉਹਦੀ ਜ਼ਿੰਮੇਵਾਰੀ ਲੈਨਾ ਹਾਂ। ਜੋ ਵੀ ਅੱਸੀ ਦੇ ਦਹਾਕੇ ਦੇ ਵਿੱਚ ਹੋਇਆ, ਚਾਹੇ ਉਹ ਦੰਗੇ ਹੋਏ, ਚੁਰਾਸੀ ਕਤਲੇਆਮ ਹੋਈ, ਮੈਂ ਉਹਦੀ ਜ਼ਿੰਮੇਵਾਰੀ ਲੈਨਾ ਹਾਂ ਕਿ ਉਹ ਗਲਤ ਹੋਇਆ, ਪਰ ਮੇਰੇ ਭਾਰਤ ਦੇ ਵਿੱਚ ਸਿੱਖਾਂ ਦੇ ਨਾਲ ਬਹੁਤ ਵਧੀਆ ਸੰਬੰਧ ਨੇ, ਮੈਂ ਸ਼੍ਰੀ ਹਰਿਮੰਦਰ ਸਾਹਿਬ ਵੀ ਜਾਂਦਾ ਰਹਿੰਦਾ ਹਾਂ। ਤਾਂ ਇਹ ਲਗਾਤਾਰ Rahul Gandhi ਦਾ ਬਿਆਨ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਜਿਹਦੇ ਵਿੱਚ ਉਹਨਾਂ ਨੇ ਚੁਰਾਸੀ ਦੰਗਿਆਂ ਦੀ ਜ਼ਿੰਮੇਵਾਰੀ ਲਈ ਹੈ ਔਰ ਉਸ ਨੂੰ ਗਲਤ ਮੰਨਿਆ। ਜੋ ਅੱਸੀ ਦੇ ਦਹਾਕੇ ਦੇ ਵਿੱਚ ਹੋਇਆ, ਸਿੱਖਾਂ ਦੇ ਨਾਲ ਚੁਰਾਸੀ ਵਾਲਾ ਕਤਲੇਆਮ ਹੋਇਆ, ਮੈਂ ਉਦੋਂ ਨਹੀਂ ਸੀਗਾ, ਪਰ ਮੈਂ ਐਜ਼ ਆ ਕਾਂਗਰਸ ਦਾ ਇੱਕ ਵਿਰੋਧੀ ਧਿਰ ਦਾ ਨੇਤਾ ਹੋਣ ਦੇ ਨਾਤੇ ਮੈਂ ਉਸ ਗਲਤੀ ਨੂੰ ਮੰਨਦਾ ਹਾਂ ਔਰ ਮੈਂ ਖੁਸ਼ ਹਾਂ ਕਿ ਮੈਂ